ਦੋ ਤੇ ਕੱਲਾ ਛੱਡ ਰੱਖਿਆ, ਦੇਖ ਆ। ਜਿਹੜਾ ਮੈਜਰ ਤਾਇਆ, ਮੈਜਰ ਤਾਇਆ ਵੀਡੀਓ 'ਚ ਮਸ਼ਹੂਰ ਕਰਕੇ ਆ ਬੈਠਿਆ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵਧੀਆ ਫਿਲਹਾਲ। ਤੇ ਅੱਜ ਘਰੇ ਚੱਲ ਪਿਆ ਕੰਮ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵਿਆਹ ਚੱਲ ਰਿਹਾ ਆਪਣੇ। ਤੇ ਅੱਜ ਕੜਾਹੀ ਚੜ੍ਹੀ ਆ ਤੇ ਪਹਿਲਾ ਦਿਨ ਆ, ਹਲਵਾਈ ਨੇ ਕੰਮ ਭਖਾ ਰੱਖਿਆ ਤੇ ਆਪਾਂ ਰੈਡੀ ਹੋਏ ਆ ਹੁਣ ਬਸ ਨਹਾ ਧੋ ਕੇ। ਤੇ ਬਾਹਰੇ ਤਾਂ ਪੂਰਾ ਗਾਹ ਪੈ ਰਿਹਾ, ਕਿਉਂਕਿ ਪਹਿਲਾਂ ਤਾਂ ਮੈਂ ਸਾਰੇ ਕੰਮ ਕਾਰ ਜੇ ਕਰਾਉਂਦਾ ਫਿਰੀ ਗਿਆ ਤੇ ਹੁਣ ਮੈਨੂੰ ਟਾਈਮ ਮਿਲਿਆ ਵੀ ਚੱਲ ਤਿਆਰ ਹੋ ਲਈਏ ਮਾੜਾ ਜਿਹਾ। ਤੇ ਮੈਂ ਚੱਲ ਬਲੌਗ ਕੰਟੀਨਿਊ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਵੀ ਕੀ ਮਾਹੌਲ ਆ ਬਾਹਰ ਦਾ। ਅੱਜ ਥੋੜ੍ਹਾ ਜਿਹਾ ਠੰਡਾ ਕੰਮ, ਕੱਲ੍ਹ ਦੁਪਹਿਰੇ ਜੇ ਥੋੜ੍ਹਾ ਜ਼ਿਆਦਾ ਹੋ ਜਾਊਗਾ, ਜਿਵੇਂ ਜਿਵੇਂ ਦਿਨ ਚੜੂਗਾ ਭਖੀ ਜਾਊਗਾ, ਕਿਉਂਕਿ ਸਟਾਰਟਿੰਗ ਆ ਨਾ, ਸਟਾਰਟਿੰਗ 'ਚ ਥੋੜ੍ਹਾ ਜਿਹਾ ਕੰਮ ਉਹ ਹੁੰਦਾ ਹੁੰਦਾ। ਤੇ ਹੁਣ ਜਿੰਨੇ ਕੁ ਆ ਰਹੇ ਨੇ, ਥੋੜ੍ਹੇ ਜਿਹੇ ਆਏ ਨੇ ਮੁੰਡੇ ਖੁੰਡੇ ਕੰਮਕਾਰ ਵਾਲੇ, ਤੇ ਬਾਕੀ ਹਲਵਾਈ ਵੀ ਹਜੇ ਇੱਕ ਆਇਆ, ਦੁਪਹਿਰੇ ਤੋਂ ਬਾਅਦ ਆ ਜਾਣਗੇ ਪੰਜ ਸੱਤ ਬੰਦੇ ਤੇ ਫੇਰ ਭਖਾਉਣਗੇ ਉਹ ਪੂਰਾ ਕੰਮ ਫਟਾਫਟ। ਤੇ ਆਪਾਂ ਵੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਵੀ ਕੌਣ ਕੌਣ ਪਹੁੰਚ ਗਿਆ, ਕੀ ਕੀ ਕੁਛ ਬਣ ਰਿਹਾ। ਤੇ ਜੁੜੇ ਰਹੋ ਬਲੌਗ ਦੇ ਨਾਲ ਕੰਟੀਨਿਊ, ਤੇ ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਬਹੁਤ ਘੈਂਟ ਬਲੌਗ ਆਉਣਗੇ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਮਾਹੌਲ ਆਪਣਾ।
ਲਓ ਜੀ, ਹਲਵਾਈ ਦਾ ਕੰਮ ਚੱਲ ਪਿਆ। ਕਿਉਂ ਬਾਈ? ਹਾਂ। ਪਾਓ ਚਾਨਣ ਹਲਵਾਈ ਤੇ। ਹੈਂ? ਦੋ ਤੇ ਕੱਲਾ ਛੱਡ ਰੱਖਿਆ, ਦੇਖ ਆ। ਦੋ ਚਲਾ ਰੱਖੀਆਂ ਨੇ।
ਦਿਹਾੜੀ ਵੀ ਸਸਤੀ ਹੋ ਨਾਲੇ।
ਹਾਂ।
ਸਹੀ ਆ ਬੰਦਾ।
ਫ੍ਰੀ 'ਚ ਹੀ ਹੈ।
ਫ੍ਰੀ 'ਚ ਹੈ।
ਇਹ ਤਾਂ ਬਸ ਚਾਹ ਪਾਣੀ ਪਿਆ ਦਾਂਗੇ।
ਹਾਂ।
ਚਾਹ ਰੋਟੀ ਦੀ ਆ।
ਚਾਹ ਰੋਟੀ ਦੀ ਆ ਇਹ। ਹੈਂ? ਕਿਉਂ ਫੌਜੀਆ? ਹੋਰ ਠੀਕ ਆ? ਚਲੋ। ਲਓ ਜੀ, ਤਾਏ ਉਰੀ ਬੈਠੇ ਨੇ ਤੇ ਬਾਈ ਉਰੀ, ਤੇ ਮਾਹੌਲ ਬਣਿਆ ਹੋਇਆ ਤੇ ਆ ਰਹੇ ਨੇ ਰਿਸ਼ਤੇਦਾਰ ਵੀ। ਲੱਡੂ ਬਣ ਗਏ, ਕੜਾਹਾ ਕੱਢਤਾ ਤੇ ਹੁਣ ਖੋਆ ਚੱਲ ਰਿਹਾ।
ਆ ਗਿਆ।
ਲਓ ਜੀ, ਪਹੁੰਚ ਗਏ। ਹੈਂ?
ਦੁੱਧ ਕਣੀ ਹੋ ਗਿਆ।
ਲਓ ਜੀ, ਮਾਸੜ ਜੀ ਉਰੀ ਆ ਗਏ ਤੇ ਮਿਲ ਲਈਏ ਤੇ ਭਾਜੀ ਉਰੀ।
ਇਹ ਗੱਡੀ ਅੱਗੇ ਕਰ ਦੇ ਮਾੜਾ ਜਿਹਾ।
ਪ੍ਰਾਹੁਣਾ ਵੀ ਲਾ ਲਿਆ ਸੀ ਨੇ ਕੰਮ ਆਉਂਦੇ ਹੀ। ਬਸ ਜੀ, ਉਹ ਲੈ ਜਾਣਗੇ, ਕੋਈ ਨਾ, ਸਮਾਨ ਪਿਆ ਏ ਜੋ ਹਜੇ, ਕੋਈ ਨਾ, ਕਾਹਨੂੰ ਉਹੀ ਲੈ ਜਾਣਗੇ। ਮੱਥਾ। ਲਓ ਜੀ, ਲੱਡੂ ਵੱਟ ਰਹੀਆਂ ਨੇ ਬੀਬੀਆਂ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਹਾਂ, ਗਾਣੇ ਨਹੀਂ ਗਾਉਂਦੀਆਂ। ਗੀਤ ਤਾਂ ਗਾਓ। ਆ ਨਵੇਂ ਮਾਡਲ ਨੂੰ ਤਾਂ ਆਉਂਦੀ ਨਹੀਂ ਕੁਛ।
ਘੋੜੀਆਂ, ਘੋੜੀਆਂ।
ਹਾਂ, ਆਹ ਪੁਰਾਣੇ ਮਾਡਲ ਦੋ ਨੇ, ਤਿੰਨ, ਇਹੀ ਚੱਲਣਗੇ। ਹੈਂ? ਆ ਮੰਮੀ, ਬਟਨ ਦੱਬੀਏ ਫਿਰ। ਸੱਚ ਦਾ ਚੱਲ।
ਪਤਾ ਤਾਂ ਲੱਗਿਆ ਫਿਰ ਵੀ ਹਾਂ ਲੱਗ ਰਹੇ ਨੇ, ਵੀ ਕੋਈ ਕੰਮ ਚੱਲ ਰਿਹਾ ਹੈ।
ਹੋਰ।
ਆਓ ਘੋੜੀਆਂ ਮਾੜੀਆਂ ਮੋਟੀਆਂ।
ਨਹੀਂ, ਫਿਰ ਅਸੀਂ ਦੂਜੀਆਂ ਅੱਜ ਚਲਾ ਦਾਂਗੇ।
ਹਾਂ, ਨਹੀਂ ਫਿਰ ਅਸੀਂ ਆਪਦਾ ਵਾਲਾ ਚਲਾਉਣਾ ਹੈ। ਜੇ ਤੁਹਾਨੇ ਆਪਦਾ ਵਾਲਾ ਚਲਾਉਣਾ, ਚਲਾ ਲਓ, ਨਹੀਂ ਅਸੀਂ ਆਪਦਾ ਵਾਲਾ ਚਲਾਉਣਾ।
ਆ ਤਾਈ ਨੂੰ ਨਹੀਂ ਆਉਂਦੇ। ਹੈੱਡ ਪਟਾ ਤਾ।
ਤੁਸੀਂ ਆਪਦਾ ਅਖਾੜਾ ਭਖਾਓ, ਨਹੀਂ ਅਸੀਂ ਆਪਦਾ ਭਖਾਵਾਂਗੇ।
ਲਾ ਦੋ ਗਿੱਲੇ ਗਿੱਲੇ ਹੱਥ। ਗਿੱਲੇ ਗਿੱਲੇ।
ਬਿਨਾਂ ਹੱਥ ਲਾਏ ਮੋਢਾ ਭਲੋਸਾ।
ਨਾ ਤੂੰ ਕਰਦੇ ਆ, ਕਹਿੰਦੇ ਉਧਰੋਂ ਆ ਰਿਹਾ।
ਕਰ ਦੇਣਾ, ਐਂ ਕਰ ਦੇਣਾ।
ਹਾਂ। ਘਿਓ ਬਾਹਲਾ ਨਿਕਲ ਰਿਹਾ। ਵੱਡੇ ਕੜਾਹੇ ਦੇ ਹਿਸਾਬ ਨਾਲ ਕਰ ਗਿਆ।
ਹੈਗੀਆਂ ਨੇ ਕਿ ਬਾਗੀਆਂ? ਅੱਛਾ, ਕਹਿੰਦੇ ਪਤੀਲਾ ਫੜਾ ਦਿਓ ਵੱਡਾ। ਭਾਬੀ ਮੇਕਅਪ ਕਰ ਰਹੀ ਹੋਣੀ।
ਆ ਪ੍ਰਾਹੁਣਾ ਸਾਹਿਬ ਨੂੰ ਵੀ ਲਾਓ ਕੰਮ।
ਲੱਗੇ ਲਾ ਲਓ ਭਾਈ, ਲੈ ਹੋਰ।
ਹੋਰ। ਚੱਲ ਪਏ, ਚੱਲ ਪਏ।
ਤੇਰੀ ਸੇਧ ਹੋਈ ਸਾਨੂੰ ਵਾਲੀਏ ਨੀ, ਆ ਕੇ ਤਾਂ ਲੱਡੂ ਨੀ ਬੂਟੇ ਦਿਲਾਂ ਵਿੱਚ ਵਸ ਲਈਏ।
ਸਪੀਕਰ ਖਰਾਬ।
ਲੱਡੂ ਬਟਾਮਣ ਤੇਰੀਆਂ ਭਾਬੀਆਂ ਚੀਰੇ ਵਾਲੀਆਂ ਵੇ, ਜਿਨ੍ਹਾਂ ਦੇ ਮਨ ਵਿੱਚ ਦਿਲਾਂ ਵਿੱਚ ਵਸ ਰਹੀਏ। ਹਾਂ, ਵਿੱਚ ਲੱਗ ਜਾ ਕਰ।
ਭੂਆ ਨਹੀਂ ਪੁੱਛੀ ਹਰਪ੍ਰੀਤ?
ਭੂਆ ਉਰੀ ਸਵੇਰੇ ਉਹ ਸਵੇਰੇ ਆਊਗੀ, ਭੂਆ ਦਾ ਕੰਮ ਖਰਾਬ ਜਗ੍ਹਾ ਦੇ ਵੀ
ਅੱਛਾ। ਹਾਂ।
ਮੈਂ ਤਾਂ ਸਾਹ ਚੜ੍ਹ ਗਿਆ।
ਦੁੱਧ ਤੇ ਕੱਪੜਾ ਲੀੜਾ।
ਹੋਰ ਬੈਠੇ ਨਹੀਂ।
ਫਿਰ ਉਹ ਸਵੇਰੇ ਆਉਣਗੇ। ਇੱਕ ਗੱਡੀ ਮੈਂ ਲਿਆ ਇਹਨਾਂ ਦੇ ਕੱਪੜਿਆਂ ਦੀ ਭਰ ਕੇ। ਹੋਰ ਇੱਕ ਇਹ ਭਰ ਲਿਆ, ਇੱਕ ਕੱਲ੍ਹ ਨੂੰ ਆਊ ਭਰ ਕੇ।
ਘਰ ਦਾ ਸਮਾਨ ਚੱਕ। ਮੈਂ ਕਹਿੰਦੀ ਪੇਟੀ ਲਿਆ।
ਹੋਰ ਟਰਾਲੀ ਲੈ ਜਾਂਦੇ।
ਪੇਟੀ ਉਹ ਵਾਰੀ ਚ ਪੇਟੀ ਧਰ ਲਿਆਉਂਦੇ।
ਮੈਂ ਕਹਿੰਦਾ ਟਰਾਲੀ ਹੀ ਲੈ ਜਾਂਦੇ ਹਰਪ੍ਰੀਤ, ਉਹ ਚ ਆ ਜਾਂਦੇ। ਹੋਰ
ਹੈ ਨਹੀਂ, ਮੈਂ ਤਾਂ ਸਾਹ ਚੜ੍ਹ
ਫਟਾਫਟ ਮੱਥਾ ਟੇਕਣ ਨੂੰ ਕੱਢ ਲਓ ਪਹਿਲਾਂ। ਕੱਢ ਲਏ ਸਾਰੇ, ਕੱਢ ਲੈਂਦੇ ਕਿਤੇ ਦੋ ਚਾਰ ਕੁ ਮੱਥੇ ਨੂੰ।
ਤਾਈ ਸਤਿ ਸ਼੍ਰੀ ਅਕਾਲ। ਤਾਈ ਸਤਿ ਸ਼੍ਰੀ ਅਕਾਲ। ਤਾਈ ਸਤਿ ਸ਼੍ਰੀ ਅਕਾਲ। ਕੜਛੀ ਨਾਲ ਸਤਿ ਸ਼੍ਰੀ ਅਕਾਲ।
ਹਾਂ, ਤੂੰ ਵਗ ਜਾ, ਮੂੰਹ ਦੇਖ ਲਾਲ ਕਰੀ ਫਿਰਦੀ ਆ। ਆ ਮੇਰੀ ਭਰਜਾਈ ਆ, ਤਾਂ ਮਜ਼ਾਕ ਕਰ ਰਿਹਾ। ਵਿਆਹ ਜਾ ਰਹੀ ਆ ਇਹ ਗਾਹਾਂ ਨਾਨਕਿਆਂ ਚ, ਮਾਮੀ ਆ। ਦਿਓਰਾਏ ਚ ਤਾਂ ਖੜ ਰਹੀ ਨਹੀਂ, ਇਹ ਤਾਂ ਨਾਨਕੇ ਮੇਲ ਚ ਖੁਸ਼ੀ ਆ, ਦਿਓਰਾਏ ਚ ਤਾਂ ਹੈ ਹੀ ਨਹੀਂ। ਅੱਛਾ। ਲਓ ਜੀ, ਲਾਡੀ is to ਸੁਖੀ। ਹੋਰ ਹਾਂ, ਆਹ ਬੰਦਾ ਬੁਲਾਇਆ। ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਠੀਕ ਹੈ ਜੀ। ਚਾਹ ਚੱਕ।
ਲਓ ਜੀ, ਇੱਕ ਭਾਣਜਾ ਪਹੁੰਚ ਗਿਆ ਹਨਾ। ਆ ਬੰਦਾ ਕੜਾਹੀ ਵਾਸਤੇ ਸਪੈਸ਼ਲ ਬੁਲਾਇਆ ਅਸੀਂ ਨੇ ਵੀ ਦੇਗੇ ਦੂਗੇ ਚੱਕਣ ਨੂੰ। ਕਿਆ ਢੀਠ ਸੇ। ਹਾਂ, ਤੇ ਉਧਰ ਤਾਇਆ ਜੀ, ਮਾਸੜ ਜੀ ਉਰੀ। ਹੋਰ ਵੀ ਦਿਖਾਉਂਦੇ ਆ, ਰੌਣਕਾਂ ਲੱਗ ਰਹੀਆਂ ਨੇ। ਚਾਹ ਵਾਲਾ ਜੱਗ ਹੋਰ ਚ ਪਵਾ ਲਿਆ। ਆ ਬੰਦਾ ਦੇਖ, ਨਵਾਂ ਹਲਵਾਈ ਲਿਆਂਦੇ ਨੇ ਇਹ। ਆ ਪਰਨਾ ਵੀ ਹਲਵਾਈਆਂ ਵਾਂਗੂ ਬੰਨ੍ਹ ਰੱਖਿਆ ਹੈ। ਚੱਲ ਚੱਲ, ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆਈ ਤੇ ਆਈ ਜਾ ਰਹੇ ਨੇ ਰਿਸ਼ਤੇਦਾਰ ਹੋਰ, ਰੌਣਕ ਲੱਗੀ ਜਾ ਰਹੀ ਆ। ਆ ਮੁੰਡੇ ਕੰਮ ਛੱਡ ਕੇ ਭੱਜਣ ਨੂੰ ਤਿਆਰ ਨੇ ਬਹਾਨੇ ਲਾ ਲਾ ਕੇ, ਹਨਾ। ਪਤਾ ਨਹੀਂ ਕਿਉਂ ਇਹਨਾਂ ਨੂੰ ਆਦਤ ਹੁੰਦੀ ਆ ਵਿਆਹ ਦੇ ਵਿੱਚ ਨਾ, ਮੈਂ ਫਲਾਣੀ ਚੀਜ਼ ਲੈ ਕੇ ਆਉਣੀ ਆ, ਖੜੀ ਮੈਂ ਸਮਾਣੇ ਆ, ਮੈਂ ਆਹ ਕਰਾਇਆ, ਹਨਾ, ਹੁੰਦੀ ਆ ਨਾ। ਇਹ ਹੁਣ ਪ੍ਰੂਫ ਨੇ ਤੁਹਾਡੇ ਵਿਆਹਾਂ ਵਾਸਤੇ, ਸਾਨੂੰ ਵੀ ਕੰਮ ਆਉਣਗੇ ਨਾ ਇਹ। ਕਿਉਂ ਓਏ, ਅਸੀਂ ਵੀ ਜਾਵਾਂਗੇ ਤੇ ਇੱਕ ਸਵੇਰੇ ਲੇਟ ਆਵਾਂਗੇ ਕੰਮ ਨਿਬੇੜ ਕੇ, ਫਿਰ ਸਾਡੀ ਅੱਖ ਲੇਟ ਖੁੱਲੂਗੀ। ਕਿਆ ਓਏ?
ਬਸ ਫਿਰ ਮੈਂ 8 ਵਜੇ ਉੱਠਿਆ ਕਰੂੰ। ਲੱਡੂ ਦਿਓ। ਅੱਛਾ, ਆਹ ਤਿੰਨ ਖਾ ਗਿਆ ਵੀਰਾ।
ਉਹ ਸਾਈਡ ਤੇ ਹੋ ਗਿਆ।
ਆ ਗਿਆ ਵਿੱਚ ਲਵਾਂਗੇ ਕੈਮਰੇ 'ਚ ਨਾ।
ਬੈਠ ਜਾ।
ਸੈੱਟ ਆ ਰਿਹਾ, ਠੀਕ ਆ ਰਿਹਾ ਹੁਣ ਤਾਂ।
ਸੈੱਟ ਹੈ ਨਾ।
ਜਮਾ।
ਬੁਲਾ ਦੇ ਫਿਰ।
ਹੈਂ? ਪੈਸੇ ਫੜ ਲਿਆ, ਪੈਸੇ ਦੇ ਰਹੇ ਨੇ।
ਉਹ ਕੁੜਤਾ ਵੀ ਮੈਂ ਬਾਹਰ।
ਅੱਛਾ।
ਹਲਵਾਈ ਆ ਗਏ ਜੀ ਤਿੰਨ।
ਆਲੇ ਤੂੰ ਕਰਦਾ ਖੋਆ।
ਤਿੰਨਾਂ ਨੇ ਚਲਾ ਰੱਖਿਆ ਖੋਏ ਦਾ ਕੰਮ। ਅੱਜ ਆਪਾਂ ਖੋਆ ਕੱਢਾਂਗੇ, ਕੱਲ੍ਹ ਨੂੰ ਚੱਲੂਗਾ ਦੂਜਾ ਮਟੀਰੀਅਲ। ਕਿਉਂ ਲਾਡੋ? ਹਾਂ, ਲਾਡੀ ਦੇਖ ਕਿਵੇਂ ਲੱਗ ਰਿਹਾ ਥਾਪੀਆਂ ਮਾਰਨ। ਦੁੱਧ ਲਿਆਏ ਵਿੱਕੀ ਭਾਜੀ ਉਰੀ ਕੁਆਂਟਲ ਤੋਂ ਉੱਤੇ, ਉਸ ਆਪਣਾ ਘਰ ਦਾ ਸੀ ਦੁੱਧ ਫੁੱਲ ਆ, ਤਾਂ ਕਰਕੇ ਵੀ ਚੱਲ ਅੱਜ ਖੋਏ ਦੀ ਲਾ ਦਈਏ ਜ਼ੋਰ। ਉਹ ਟਰੇ ਭਰਤੀ ਇੱਕ, ਇੱਕ ਉਹ ਭਰਤੀ, ਅੱਜ ਤਾਂ ਭਖ ਰਿਹਾ ਪੂਰਾ ਹੈ।
ਹੁਣ ਪਤਾ ਲੱਗਣ ਲੱਗਿਆ ਥੋੜਾ ਜਿਹਾ ਵੀ ਵਿਆਹ।
ਅੱਛਾ, ਪਹਿਲਾਂ ਨਹੀਂ ਪਤਾ ਲੱਗਿਆ।
ਪਹਿਲਾਂ ਤਾਂ ਸੁੱਕਾ ਜਿਹਾ ਕੰਮ ਸੀ।
ਤੇ ਇੱਧਰ ਬੈਠੇ ਨੇ ਜੀ। ਅੱਜ ਤਾਂ ਸਾਹਿਬ ਸਿੰਘ ਵੀ ਪਹੁੰਚ ਗਿਆ।
ਕਿਹੜਾ ਬੱਚਾ?
ਕੁੜਤਾ ਟਲ ਕੇ।
ਕਿਹੜਾ ਬੱਚਾ? ਸਾਡੀ ਸੁਣੀਓ ਨਹੀਂ, ਸਾਡੀ ਸੁਣੀਓ ਨਹੀਂ।
ਉਧਰ ਕਰ ਲਓ।
ਜ਼ਿਆਦਾ ਪਿਆ ਸੀ ਨਾ।
ਤੇਰੇ ਪਿਆ ਤੀ ਸਾਹਿਬ, ਤੇਰੇ ਪਿਆ ਤੀ, ਤੇਰੇ ਪਿਆ ਤੀ ਘੈਂਟ ਜਾ।
ਲੈ ਦਿਖਾਈ ਕਿੱਥੇ ਕੁ ਪਿਆ ਸੀ।
ਖੜਿਆ ਢਿੱਲਾ ਜਿਹਾ ਉਹੀ ਖੜਿਆ ਸੀ ਕੁਦਰਤੀ ਉਹੀ ਕਰਕੇ। ਇਹਨੇ ਵੀ ਉਹਦੀ ਕਹਿੰਦਾ ਮਾਰ ਚਾਟਾ ਉਹਦੀ ਤੇਰੇ ਗੱਲ ਤੇ।
ਮਾਰ ਮੁੱਕਾ, ਮਾਰ ਮੁੱਕਾ, ਆ ਲੈ ਮਾਰ।
ਖੜ ਜਾ।
ਬੋਲੋ ਮਾਰ ਮੁੱਕਾ। ਆ ਤੇ ਨਹੀਂ।
ਲੋ ਜੀ, ਖੋਆ ਬਣ ਚੁੱਕਿਆ ਤੇ ਹੁਣ ਹੋਰ ਲੱਡੂ ਬਣਾਉਣਗੇ ਇਹ। ਸਾਰੀ ਰਾਤ ਇਹ ਚੱਲੂ ਕੰਮ ਲੱਗਦਾ। ਇਹਨੂੰ ਜਮਾਉਣਗੇ ਹੁਣ। ਤੇ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ ਅੱਜ। ਭਾਈ ਆ ਬੈਠਾ ਮੇਰਾ ਮੈਜਰ ਤਾਇਆ, ਜਿਹੜਾ ਮੈਜਰ ਤਾਇਆ, ਮੈਜਰ ਤਾਇਆ ਵੀਡੀਓ 'ਚ ਮਸ਼ਹੂਰ ਕਰਕੇ ਆ ਬੈਠਿਆ। ਕਿਵੇਂ ਚੁੱਪ ਹੋ ਗਿਆ?
ਆਹ ਮੇਰਾ ਦੂਜਾ ਤਾਇਆ, ਇਹ ਬੰਤਾ ਤਾਇਆ, ਇਹਨੂੰ ਵੀ ਵਿੱਚ ਦੀ ਧੂਪ ਦਵਾ ਦੇਈਦੀ ਆ। ਆ ਤਾਏ ਦੇ ਚਰਚੇ ਨੇ ਵੀਡੀਓ 'ਚ, ਦਿਖਾਵਾਂਗੇ ਰਾਜ ਆਂਟੀ ਨੂੰ। ਹੈ ਇੱਕ ਮੈਜਰ ਬਾਈ ਹੋਰ ਆ, ਉਹ ਵੀ ਦਿਖਾਵਾਂਗੇ। ਤੰਗ ਕਾਹਨੂੰ ਕਰਦੇ, ਹੁਣ ਤਾਂ ਬਾਹਲਾ ਸ਼ਰੀਫ ਜਿਹਾ ਬਣਿਆ ਬੈਠਿਆ। ਇਹਦਾ ਜਿੰਨਾ ਸ਼ਰੀਫ ਬਣਿਆ ਬੈਠਿਆ ਉਹਨਾਂ ਰਾਜ ਆਂਟੀ ਦੀ।
ਕਰੀ ਜਾ ਤੰਗ।
ਤੰਗ ਕਾਹਨੂੰ ਕਰਦੇ ਆ, ਮਖੌਲ ਕਰਦੇ ਆ ਤੇਰੇ ਨਾਲ। ਹੈ ਹੋਰ ਕੋਈ ਬੋਲਣਾ ਚਾਹੁੰਦਾ? ਇੰਨੀਆਂ
ਮੰਗੀ ਦੀ ਮੰਮੀ ਬਾਰੇ, ਮੰਗੀ ਰਾਜ ਮੰਮੀ ਬਾਰੇ।
ਮੇਰੀ ਦੂਜੀ ਉੱਥੇ ਆਈ ਮੰਮੀ ਬਾਰੇ ਬੋਲਣਾ ਚਾਹੁੰਦਾ ਕੁਛ?
ਜੇ ਉਹ ਹੁੰਦੀ ਫੇਰੇ ਬੋਲਦੇ।
ਅੱਛਾ,
ਕਿਉਂ ਬੋਲਦੇ, ਕਿਉਂ ਬੋਲਦੇ?
ਆਮੋ ਸਾਹਮਣੇ ਹੀ ਬੋਲੇਗਾ।
ਆਮੋ ਸਾਹਮਣੇ ਗੱਲਾਂ ਹੋਣਗੀਆਂ ਫੇਰੇ ਆ।
ਨਾ ਸੁਨੇਹਾ ਭੇਜ ਦੇ ਵੀਡੀਓ ਰਾਹੀਂ, ਉਹ ਵੀ ਸੁਨੇਹਾ ਭੇਜਦੀ ਹੁੰਦੀ ਆ ਤੈਨੂੰ।
ਇਹ ਵੀ ਗਾਲ ਨਾ ਮੈਂ ਕਰੇ ਨਾ ਮੱਥਾ ਨਾ ਬੋਲਿਆ ਕਰ।
ਹਾਂ,
ਅਰੇ ਮੈਂ ਤੇਰਾ ਕੀ ਬੁਰਾ ਕਰਦਾ ਹੈਗਾ ਜੀ? ਕਰੇ ਜੀ ਮਾੜਾ ਜਿਹਾ।
ਇਹ ਤਾਂ ਐਂ ਕਹਿੰਦੇ ਕਹਿੰਦੇ ਮੈਂ ਤੇਰਾ ਰਾਜਕੁਰੇ ਕੀ ਮਾੜਾ ਕਰਿਆ।
ਖਬਰ ਕੀ ਕੋਈ ਬੋਲੂਗੀ ਫਿਰ।
ਇਹ ਤਾਈ ਤੋਂ ਡਰਦਾ ਲੱਗਦਾ।
ਕਹਿੰਦੇ ਮਾੜਾ ਜਿਹਾ।
ਮੈਨੂੰ ਇੰਨੀਆਂ ਗਾਲਾਂ ਕੱਢੀਆਂ ਨੇ, ਮੈਂ ਕੀ ਕਰਤਾ ਤੇਰਾ ਮਾੜਾ?
ਸਾਰੇ ਕੰਮ ਇਹ ਕਰਾਉਂਦਾ ਜੀ ਮੰਗਾ, ਇਹ ਕੰਮ ਦਾ ਸਾਰਾ ਕੁਛ ਜੀ।
ਮੈਂ ਕਾਹਨੂੰ ਕਹਾਂ ਨਾ, ਮੈਂ ਤਾਂ ਸਿਫਤਾਂ ਕਰਦਾ ਹੁੰਦਾ, ਉਹੀ ਕਹਿੰਦੀ ਹੁੰਦੀ ਆ ਉਹ ਐ।
ਕਹਿੰਦਾ ਤੇਰਾ ਤਾਇਆ ਹੈ, ਕਹਿੰਦਾ ਤੂੰ ਐ ਕਰ।
ਮਲੰਗ ਮਲੰਗ ਹੈ ਕਹਿੰਦੀ ਤਾਂ।
ਮਲੰਗ ਮਲੰਗ ਕੋਈ ਨਹੀਂ ਹੈਗਾ ਮੇਰਾ ਤਾਇਆ।
ਚਾਰ ਕਿੱਲਿਆਂ ਦਾ ਮਾਲਕ ਆ।
ਹਾਂ, 50 ਦਾ ਅੱਜ ਦੇ ਟਾਈਮ 'ਚ ਤਾਂ ਜਿਹੜੀ ਬਾਹਰ ਆ ਉਹ ਸਾਰੀ ਆਪਦੀ ਗਿਣਿਆ ਕਰੋ। ਉਹਦਾ ਕੀ ਹੈ, ਪੈਸੇ ਦਿੱਤੇ ਨੇ ਕਿਉਂ ਤਾਇਆ?
ਹਾਂ, ਚੱਲ ਪਤਾ ਨਹੀਂ ਲਵੇ ਲੱਗਣ ਦਿੰਦੇ ਕਿਸੇ ਨੂੰ।
ਉਹਦਾ
ਪਤਾ ਨੀ ਕਿਹੜਾ ਪੈਰ ਰੱਖਣ ਗਾਣਾ ਬਾਰੇ ਵੀ ਰੱਖ ਲਈ ਉਹ ਮਾਸਟਰ।
ਦੂਜੇ ਪਿੰਡ ਦੀ ਜੂਹ ਤੱਕ ਗਏ।
ਸਾਰੀ ਰੱਖ, ਸਾਰੀ ਰੱਖ ਲਈ।
ਚੱਲ ਚੰਗਾ ਤਾਇਆ,
ਇੰਨਾ ਸ਼ੁਕਰ ਕਰ ਤੂੰ ਹੋਰ ਨਾ ਮਿਲੀ, ਹੋਰ ਨਾ ਲਈ।
ਤਿੰਨ ਪਿੰਡਾਂ ਤੇ ਰਾਜ ਕਰਦਾ ਏ, ਹੋਈ ਨਹੀਂ ਹੈਗੀ ਮਾੜੀ ਮੋਟੀ ਸਾਮੀ।
ਹਾਂ, ਇਹ ਗੱਲ ਕਹਿੰਦੇ।
ਲਓ ਜੀ, ਭਾਗ ਗਿਆ ਕੰਮ।
ਕਿਉਂ?
ਮੈਂ ਤਾਂ ਦੇਖੀ ਨਹੀਂ।